ਹਰ ਸੰਗਤ ਜੀ, ਪਰਮੇਸ਼ਰ ਨੇ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਬਾਅਦ ਧਰਤੀ ਤੇ ਫੇਰਾ ਪਾਇਆ। ਹਰ ਬਾਣੀ ਦੇ ਵਿੱਚ ਪਰਮੇਸ਼ਰ ਨੇ ਦੱਸਿਆ ਕਿ ਸਿੱਖ ਮੁਰੀਦ ਸਾਰੇ ਬਣਾਉਂਦੇ ਰਹੇ, ਪਰ ਭਗਤ ਉਹਨੇ ਆਪ ਆ ਕੇ ਨਿਵਾਜਿਆ। ਜਿਵੇਂ ਕਿ ਜਗਤ ਦੇ ਵਿੱਚ ਕੋਈ ਸਿਫਾਰਸ਼ੀ ਪਦਵੀ ਮਿਲ ਜਾਵੇ, ਮਾਫ ਕਰਨਾ, ਕੋਈ ਸਿਫਾਰਸ਼ੀ ਪਦਵੀ ਮਿਲ ਜਾਵੇ ਸੌਖੀ, ਕੋਈ ਇੰਸਪੈਕਟਰ ਲੱਗ ਜੇ, ਕੋਈ ਡੀਸੀ ਲੱਗ ਜੇ, ਕੋਈ ਗਵਰਨਰ ਲੱਗ ਜੇ, ਪਦਵੀ ਤਾਂ ਮਿਲ ਜਾਂਦੀ ਹੈ, ਪਰੰਤੂ ਉਸ ਤੋਂ ਬਾਅਦ ਉਹਨੇ ਕਿੱਦਾਂ ਦਾ ਬਣਨਾ, ਕਿੱਦਾਂ ਦਾ ਡੀਸੀ ਬਣਨਾ, ਕਿੱਦਾਂ ਦਾ ਇੰਸਪੈਕਟਰ ਬਣਨਾ, ਕਿੱਦਾਂ ਦਾ ਗਵਰਨਰ ਬਣਨਾ, ਉਹ ਹੁਣ ਉਸਦੇ ਆਪਣੇ ਕਰਮ ਨੇ। ਉਹ ਚੋਰ ਬਣੂਗਾ ਜਾਂ ਇਮਾਨਦਾਰ ਬਣੂਗਾ। ਪਰਮੇਸ਼ਰ ਨੇ ਭਗਤ ਨਿਵਾਜ ਦਿੱਤੇ। ਇੱਕ ਗੁਰਸਿੱਖ ਨੇ ਇੱਕ ਵਾਰ ਪੁੱਛਿਆ ਸੀ ਕਿ ਸੱਚੇ ਪਾਤਸ਼ਾਹ, ਜਿੰਨੀ ਵਡਿਆਈ ਤੁਸੀਂ ਦੇ ਰਹੇ ਹੋ, ਅਸੀਂ ਇਸ ਦੇ ਲਾਇਕ ਨਹੀਂ। ਤਾਂ ਮਹਾਰਾਜ ਨੇ ਕਿਹਾ ਸੀ, ਫਿਰ ਬਣੋ। ਪਰਮੇਸ਼ਰ ਨੇ ਕੋਈ ਕਸਰ ਨਹੀਂ ਛੱਡੀ। ਹਰ ਬਾਣੀ ਦੇ ਵਿੱਚ ਭਗਤ ਕਿੱਦਾਂ ਦਾ ਹੁੰਦਾ, ਉਹਦੀਆਂ ਮੰਗਾਂ ਕਿੱਦਾਂ ਦੀਆਂ ਹੁੰਦੀਆਂ, ਉਸ ਦੇ ਬਾਰੇ ਇੱਕ ਥਾਂ ਤੇ ਨਹੀਂ, ਵਾਰ-ਵਾਰ ਵਾਰ-ਵਾਰ ਦਰਸਾਇਆ। ਇੱਦਾਂ ਦਾ ਇੱਕ ਲੇਖ ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿਸ ਵਿੱਚ ਭਗਤ ਦੀਆਂ ਮੰਗਾਂ ਤੇ ਭਗਤ ਦੀ ਗੱਲ ਹੈ। ਸੱਤ ਮੱਘਰ ਦੋ ਹਜ਼ਾਰ ਇੱਕੀ ਬਿਕਰਮੀ, ਕਰਤਾਰ ਸਿੰਘ ਦੇ ਗ੍ਰਹਿ, ਪਿੰਡ ਸ਼ਾਹਵਾਲਾ। ਜਨ ਭਗਤ ਕਹੇ ਪ੍ਰਭ ਦਸ ਘਰਾਨਾ, ਗ੍ਰਹਿ ਆਪਣਾ ਦੇ ਜਣਾਈਆ। ਜਿਸ ਘਰ ਨਿਰਗੁਣ ਜੋਤ ਜਗੇ ਮਹਾਨਾ, ਦੀਵਾ ਬਾਤੀ ਨਾ ਕੋਇ ਟਿਕਾਈਆ। ਸ਼ਬਦ ਅਗੰਮ ਵੱਜੇ ਤਰਾਨਾ, ਅਨੁਰਾਗੀ ਰਾਗ ਸੁਣਾਈਆ। ਅੰਮ੍ਰਿਤ ਰਸ ਮਿਲੇ ਪੀਣਾ ਖਾਣਾ, ਤ੍ਰਿਸ਼ਨਾ ਭੁੱਖ ਨਾ ਕੋਇ ਰਖਾਈਆ। ਚਰਨ ਕਵਲ ਰਹੇ ਧਿਆਨਾ, ਚਰਨ ਕਵਲ ਰਹੇ ਧਿਆਨਾ, ਦੂਜੀ ਓਟ ਨਾ ਕੋਇ ਤਕਾਈਆ। ਸਤ ਧਰਮ ਦਿਸੇ ਨਿਸ਼ਾਨਾ, ਸ਼ਹਿਨਸ਼ਾਹ ਤੇਰਾ ਨਜ਼ਰੀ ਆਈਆ। ਭਾਗ ਲਗਾ ਦੇ ਕਾਇਆ ਸਾਢੇ ਤਿੰਨ ਹੱਥ ਮਕਾਨਾ, ਪੜਦਾ ਓਹਲਾ ਆਪ ਚੁਕਾਈਆ। ਹਰ ਘਟ ਸੁਆਮੀ ਜਾਣੀ ਜਾਣਾ, ਬੇਅੰਤ ਤੇਰੀ ਸਰਨਾਈਆ। ਆਦ ਜੁਗਾਦ ਜੁਗ ਚੌਕੜੀ ਤੇਰੇ ਉੱਤੇ ਮਾਣਾ, ਅਭਿਮਾਨ ਸਭ ਦਾ ਦੇ ਗਵਾਈਆ। ਹਉ ਬਾਲੀ ਬੁੱਧ ਗੁਰਮੁਖ ਬਾਲ ਜਾਣਾ, ਲੋਕ ਮਾਤ ਨਾ ਕੋਇ ਵਡਿਆਈਆ।
ਤੂੰ ਸ਼ਾਹ ਪਾਤਸ਼ਾਹ ਸੱਚਾ ਸੁਲਤਾਨਾ, ਸ਼ਹਿਨਸ਼ਾਹ ਅਖਵਾਈਆ। ਸੱਚਖੰਡ ਨਿਵਾਸੀ ਰਾਜ ਰਜਾਨਾ, ਭੂਪਤ ਭੂਪ ਬੇਪਰਵਾਹੀਆ। ਸੂਰਬੀਰ ਮਰਦ ਮਰਦਾਨਾ, ਜੋਧਾ ਏਕ ਅਖਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਘਰ ਆਪਣਾ ਦੇ ਬੁਝਾਈਆ। ਜਨ ਭਗਤ ਕਹੇ ਪ੍ਰਭ ਦੱਸ ਦੇ ਝੁੱਗੀ, ਜਿਸ ਅੰਦਰ ਡੇਰਾ ਲਾਈਆ। ਜਿਸ ਦੀ ਜੋਤ ਕਦੇ ਨਾ ਬੁਝੀ, ਅੰਧ ਅੰਧੇਰ ਨਾ ਕੋਇ ਵਿਖਾਈਆ। ਜਿਸ ਦੀ ਸ਼ਾਨ ਸਭ ਤੋਂ ਉੱਚੀ, ਆਲੀ ਸ਼ਾਨ ਨਜ਼ਰੀ ਆਈਆ। ਜਿੱਥੇ ਭਗਤਾਂ ਲੱਗਦੀ ਰੁਚੀ, ਜਿੱਥੇ ਭਗਤਾਂ ਲੱਗਦੀ ਰੁਚੀ, ਆਤਮ ਮਿਲੇ ਵਡਿਆਈਆ। ਜਿੱਥੇ ਸੁਰਤੀ ਹੁੰਦੀ ਸੁੱਚੀ, ਦੁਰਮਤ ਮੈਲ ਧੁਆਈਆ। ਜਿੱਥੇ ਨਜ਼ਰ ਹੁੰਦੀ ਉਪੱਠੀ, ਉਲਟੀ ਲੱਠ ਗਿੜਾਈਆ। ਮਾਣ ਦਵਾਵੇ ਆਪਣੀ ਹੱਥੀਂ, ਗੁਰਮੁਖ ਗੋਦ ਉਠਾਈਆ। ਜਨ ਭਗਤ ਕਹਿਣ ਪ੍ਰਭ ਤੇਰਾ ਘਰ ਵੇਖੀਏ ਅੱਖੀਂ, ਸੁੱਤਿਆਂ ਸ਼ਾਂਤ ਕੋਇ ਨਾ ਆਈਆ। ਗੁਰ ਅਵਤਾਰਾਂ ਪੀਰ ਪੈਗੰਬਰਾਂ ਜੋ ਕਥਾ ਦੱਸੀ, ਲੇਖਾ ਲਿਖ ਕੇ ਕਲਮ ਸ਼ਾਹੀਆ। ਤੇਰੀ ਵੇਖੀਏ ਉਹ ਨਿਰਾਲੀ ਹੱਟੀ, ਜਿਸ ਵਿੱਚ ਵਸਤ ਆਪ ਟਿਕਾਈਆ। ਮਾਨਸ ਜਨਮ ਦੀ ਖੱਟੀਏ ਖੱਟੀ, ਅੱਗੇ ਖਟਕਾ ਰਹੇ ਨਾ ਰਾਈਆ। ਤੇਰੇ ਪ੍ਰੇਮ ਦੀ ਪੜੀਏ ਪੱਟੀ, ਸ਼ਾਸਤਰ ਸਿਮਰਤ ਵੇਦ ਪੁਰਾਣ ਕੰਮ ਕਿਸੇ ਨਾ ਆਈਆ। ਨਾਮ ਪਦਾਰਥ ਦੇ ਦੇ ਰਤੀ, ਰਤਨ ਅਮੋਲਕ ਹੀਰੇ ਲਾਲ ਜਵਾਹਰ ਲੈ ਬਣਾਈਆ। ਲੇਖਾ ਚੁੱਕ ਜਾਏ ਰਾਗ ਛੱਤੀ, ਛੱਤੀ ਬੱਤੀ ਦੰਦ ਨਾ ਸਿਫਤ ਸਲਾਈਆ। ਜੋਤ ਨਿਰੰਜਣ ਤੇਰੀ ਨਿੱਕੀ ਬੱਤੀ, ਆਦ ਨਿਰੰਜਣ ਆਪਣੇ ਵਿੱਚ ਲੈ ਮਿਲਾਈਆ। ਤੂੰ ਤੁਰਦਾ ਕਮਲਾਪਤੀ, ਪਤ ਪਰਮੇਸ਼ਵਰ ਤੇਰੀ ਵਡ ਵਡਿਆਈਆ। ਗੁਰਮੁਖ ਆਤਮ ਪਰਮਾਤਮ ਤੇਰੇ ਅੱਗੇ ਢੱਠੀ, ਨਿਉ ਨਿਉ ਸੀਸ ਝੁਕਾਈਆ। ਸਾਡੀ ਆਸਾ ਤ੍ਰਿਸ਼ਨਾ ਇੱਛਾ ਪੂਰਬ ਕਰ ਇਕੱਠੀ, ਬੰਧਨ ਇੱਕੋ ਦੇਣਾ ਪਾਈਆ। ਮਾਇਆ ਮਮਤਾ ਹਉਮੈ ਹੰਗਤਾ ਪੰਜ ਵਿਕਾਰ ਸਟਾਉਣਾ ਭੱਠੀ, ਤ੍ਰੈ ਗੁਣ ਅਗਨੀ ਤਤ ਤਪਾਈਆ। ਚਰਨ ਪ੍ਰੀਤੀ ਸਾਚੀ ਰੀਤੀ ਨਾਤਾ ਜੋੜਨਾ ਪੁਰਖ ਸਮਰੱਥੀ, ਦੂਜਾ ਅੰਗਣ ਅੰਗ ਨ ਕੋਇ ਲਗਾਈਆ।
ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰ ਸੱਚ ਦੇਣਾ ਵਿਖਾਈਆ। ਜਨ ਭਗਤ ਕਹਿਣ ਪ੍ਰਭ ਤੇਰਾ ਘਰ ਕਿਹੜਾ, ਨਿਰਗੁਣ ਸੱਚ ਦੇ ਸਮਝਾਈਆ। ਜਿਸ ਦਾ ਬ੍ਰਹਮੰਡਾਂ ਖੰਡਾਂ ਨਾਲੋਂ ਖੁੱਲਾ ਵਿਹੜਾ, ਪੁਰੀ ਲੋ ਸਮਝ ਕੋਇ ਨਾ ਆਈਆ। ਜਿੱਥੇ ਆਵਣ ਜਾਵਣ ਚੁੱਕੇ ਝੇੜਾ, ਲੱਖ ਚੁਰਾਸੀ ਨਾ ਕੋਇ ਪਵਾਈਆ। ਜਿੱਥੇ ਨਗਰ ਗ੍ਰਾਮ ਸੋਹਣਾ ਵਸੇ ਖੇੜਾ, ਮਹਿਫਿਲ ਤੇਰਾ ਨਾਮ ਖੁਦਾਈਆ। ਜਿੱਥੇ ਡੁੱਬਦਾ ਤਰਦਾ ਬੇੜਾ, ਸ਼ੌ ਦਰਿਆ ਨਾ ਕੋਇ ਰੁੜਾਈਆ। ਜਿੱਥੇ ਨਜ਼ਰੀ ਆਵੇਂ ਨੇਰਨ ਨੇਰਾ, ਦੂਰ ਦੁਰਾਡਾ ਪੰਧ ਮੁਕਾਈਆ। ਜਿੱਥੇ ਗੁਰਮੁਖ ਸਖੀਆਂ ਪਾਇਆ ਘੇਰਾ, ਸੋਹਣਾ ਧੁਰ ਦਾ ਰਾਗ ਅਲਾਈਆ। ਜਿੱਥੇ ਵਸੇ ਹਰਜੂ ਸਿੰਘ ਸ਼ੇਰਾ, ਸ਼ਹਿਨਸ਼ਾਹ ਆਪਣਾ ਡੇਰਾ ਲਾਈਆ। ਜਿੱਥੇ ਹਕੀਕਤ ਹੋਏ ਨਬੇੜਾ, ਹੱਕੋ ਹੱਕ ਦੇ ਸਮਝਾਈਆ। ਜਿੱਥੇ ਗਰੀਬ ਨਿਮਾਣਿਆਂ ਉੱਤੇ ਕਰੇ ਮੇਰਾ, ਮਿਹਰ ਨਜ਼ਰ ਉਠਾਈਆ। ਗੁਰ ਅਵਤਾਰ ਪੀਰ ਪੈਗੰਬਰ ਪਾ ਕੇ ਗਏ ਫੇਰਾ, ਸਤਜੁਗ ਤ੍ਰੇਤਾ ਦੁਆਪਰ ਕਲਯੁਗ ਪੰਧ ਮੁਕਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਾਚਾ ਕਰ ਦੇ ਵਖਾਈਆ। ਸੰਗਤ ਜੀ, ਇਸੇ ਤਰ੍ਹਾਂ ਆਪਾਂ ਹਰ ਭਗਤਾਂ ਦੀਆਂ ਭਗਤਾਂ ਦੀਆਂ ਗੁਰਮੁਖਾਂ ਦੀਆਂ ਮੰਗਾਂ ਦੇ ਬਾਰੇ ਹੋਰ ਬਹੁਤ ਲੇਖ ਦੇਖ ਸਕਦੇ ਹਾਂ। ਕਿਸੇ ਵੀ ਲੇਖ ਦੇ ਵਿੱਚ, ਹਰਬਾਣੀ ਦੇ ਵਿੱਚ, ਹਾਂ ਬੇਸ਼ੱਕ ਦੀ ਜੇ ਅਸੀਂ ਸੰਸਾਰੀ ਦਾਤਾਂ ਵੀ ਮੰਗਣੀਆਂ ਤਾਂ ਉਸ ਪਰਮੇਸ਼ਰ ਤੋਂ ਹੀ ਮੰਗਣੀਆਂ, ਪਰੰਤੂ ਮਾਲਕ ਨੇ ਚਿੱਠੀਆਂ ਵਿੱਚ ਵੀ ਸਾਫ਼ ਦੱਸਿਆ ਸੀ ਅਸੀਂ ਇਹਨਾਂ ਚੀਜ਼ਾਂ ਦਾ ਲਾਲਚ ਨਹੀਂ ਦਿੰਦੇ, ਸਾਨੂੰ ਇਹਨਾਂ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਸਾਨੂੰ ਚਾਹੀਦਾ ਤੁਹਾਡਾ ਪਿਆਰ ਚਾਹੀਦਾ ਤੇ ਅਸੀਂ ਦੇਣਾ ਤੁਹਾਨੂੰ ਪਿਆਰ ਹੈ। ਸਾਰੀਆਂ ਹੀ ਮੰਗਾਂ ਜੋ ਹਰਬਾਣੀ ਦੇ ਵਿੱਚ ਦਰਜ ਨੇ, ਉਹਨਾਂ ਵਿੱਚ ਕਿਤੇ ਵੀ ਗੁਰਮੁਖ ਦੀ, ਭਗਤ ਦੀ, ਗੁਰਸਿੱਖ ਦੀ ਕੋਈ ਵੀ ਮੰਗ, ਕੋਈ ਵੀ ਇੱਛਾ ਕੋਈ ਵੀ ਬੇਨਤੀ ਸੰਸਾਰੀ ਨਹੀਂ ਹੈ, ਨਾ ਹੀ ਇਸ ਮਾਇਆ ਜਾਲ ਦੇ ਵਿੱਚ ਉਤਪੰਨ ਹੋਣ ਵਾਲੀ ਕਿਸੇ ਵੀ ਚੀਜ਼ ਨਾਲ ਸੰਬੰਧਿਤ ਹੈ। ਜੇ ਹੈ ਤਾਂ ਇੱਕ ਪਿਆਰ ਦੀ ਹੈ, ਇੱਕ ਸੱਚੇ ਘਰ ਦੀ ਹੈ, ਸੱਚੀ ਸੇਵਾ ਦੀ ਹੈ, ਸੱਚੀ ਦਾਤ ਦੀ ਹੈ। ਅਸੀਂ ਇਹ ਜ਼ਰੂਰ ਵਿਚਾਰਨਾ ਕਿ ਸਾਡੀਆਂ ਮੰਗਾਂ, ਸਾਡੀਆਂ ਸੋਚਾਂ ਕਿੱਦਾਂ ਦੀਆਂ ਨੇ ਤੇ ਪਰਮੇਸ਼ਰ ਨੇ ਕਿੱਦਾਂ ਦੀਆਂ ਦਰਸਾਈਆਂ। ਇੱਥੇ ਹੀ ਆਪ ਜੀ ਪਾਸੋਂ ਖਿਮਾ ਚਾਹਾਂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।